ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰੋਸ਼ਨ ਜੋਸਫ ਦੀ ਕਾਂਗਰਸ 'ਚ ਹੋਈ ਘਰ ਵਾਪਸੀ। ਸੁਖਜਿੰਦਰ ਰੰਧਾਵਾ ਤੇ ਤ੍ਰਿਪਤ ਬਾਜਵਾ ਨੇ ਪਾਰਟੀ 'ਚ ਕਰਵਾਇਆ ਸ਼ਾਮਲ। ਜੋਸਫ ਦੇ ਆਉਣ ਨਾਲ ਕਾਂਗਰਸ ਨੂੰ ਮਿਲਿਆ ਹੋਰ ਬਲ, ਕਿਹਾ ਸੁਖਜਿੰਦਰ ਰੰਧਾਵਾ ਅਤੇ ਤ੍ਰਿਪਤ ਬਾਜਵਾ ਨੇ। ਮੋਦੀ ਨੇ ਦੇਸ਼ ਨੂੰ ਵੱਡੇ ਘਰਾਣਿਆਂ ਅੱਗੇ ਰੱਖਤਾ ਗਿਰਵੀ, ਸੁਖਜਿੰਦਰ ਸਿੰਘ ਰੰਧਾਵਾ ਅਤੇ ਤ੍ਰਿਪਤ ਬਾਜਵਾ ਦਾ ਵੱਡਾ ਬਿਆਨ। ਕਾਂਗਰਸ ਸੀਟ ਤੋਂ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜ ਰਹੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਸਾਬਕਾ ਮੰਤਰੀ ਅਤੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅੱਜ ਫਤਿਹਗੜ੍ਹ ਚੂੜੀਆਂ ਰੋਸ਼ਨ ਜੋਸਫ ਦੇ ਗ੍ਰਹਿ ਪਹੁੰਚੇ, ਜਿੱਥੇ ਉਹਨਾਂ ਨੇ ਰੋਸ਼ਨ ਜੋਸਫ ਦੀ ਕਾਂਗਰਸ ਪਾਰਟੀ 'ਚ ਘਰ ਵਾਪਸੀ ਕਰਵਾਈ। ਸੁਖਜਿੰਦਰ ਸਿੰਘ ਰੰਧਾਵਾ ਅਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਰੋਸ਼ਨ ਜੋਸਫ ਦਾ ਕਾਂਗਰਸ 'ਚ ਦੁਬਾਰਾ ਘਰ ਵਾਪਸੀ ਕਰਨ ਤੇ ਸਵਾਗਤ ਕਰਦਿਆਂ ਕਿਹਾ ਕਿ ਰੋਸ਼ਨ ਜੋਸਫ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਹੋਰ ਬਲ ਮਿਲਿਆ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਭਾਜਪਾ ਦੀ ਮੋਦੀ ਸਰਕਾਰ ਉੱਪਰ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਮੋਦੀ ਸਰਕਾਰ ਨੇ ਦੇਸ਼ ਨੂੰ ਵੱਡੇ ਘਰਾਣਿਆਂ ਅੱਗੇ ਗਿਰਵੀ ਰੱਖ ਦਿੱਤਾ ਹੈ ਅਤੇ ਦੇਸ਼ ਨੂੰ ਵੱਡੇ ਘਰਾਣੇ ਚਲਾ ਰਹੇ ਹਨ। ਉਹਨਾਂ ਨੇ ਕਿਹਾ ਕਿ ਵੱਡੇ ਘਰਾਣਿਆਂ ਕਾਰਨ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਅਤੇ ਅਮੀਰ ਅਮੀਰ ਹੁੰਦਾ ਜਾ ਰਿਹਾ। ਇਸ ਲਈ ਇਹ ਲੋਕ ਸਭਾ ਚੋਣਾਂ 'ਚ ਦੇਸ਼ ਨੂੰ ਅਗਰ ਬਚਾਉਣਾ ਹੈ ਤੇ ਮੋਦੀ ਸਰਕਾਰ ਨੂੰ ਲਾਂਭੇ ਕਰਨਾ ਹੋਵੇਗਾ। ਸੁੱਚਾ ਸਿੰਘ ਲੰਗਾਹ ਵੱਲੋਂ ਅੱਜ ਮੀਟਿੰਗ ਦੌਰਾਨ ਹਰ ਹਲਕੇ 'ਚ ਤੀਹ ਹਜ਼ਾਰ ਵੋਟਾਂ ਦਾ ਦਾਅਵਾ ਕਰਨ ਤੇ ਪੁੱਛੇ ਸਵਾਲ ਤੇ ਰੰਧਾਵਾ ਨੇ ਕਿਹਾ ਕਿ ਇਹ ਅਕਾਲੀ ਦਲ ਦਾ ਅੰਦਰੂਨੀ ਮਾਮਲਾ ਹੈ ਅਤੇ ਅਕਾਲੀ ਦਲ ਲਗਾਤਾਰ ਗਿਰਾਵਟ ਵੱਲ ਜਾ ਰਿਹਾ ਹੈ ਤੇ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਅਕਾਲੀ ਦਲ ਖਤਮ ਹੋਣ ਦੇ ਕਿਨਾਰੇ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਬਦਲਾਖੋਰੀ ਦਾ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਵਿਕਾਸ ਵੱਲ ਆਮ ਆਦਮੀ ਪਾਰਟੀ ਦਾ ਕੋਈ ਧਿਆਨ ਨਹੀਂ ਹੈ, ਜਿਸ ਕਾਰਨ ਇਹਨਾਂ ਚੋਣਾਂ ਵਿੱਚ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ। ਰੋਸ਼ਨ ਜੋਸਫ ਨੇ ਵੀ ਗੱਲਬਾਤ ਕਰਦਿਆਂ ਕਿਹਾ ਕਿ ਕੁਝ ਕਾਰਨਾਂ ਕਰਕੇ ਭਾਵੇਂ ਉਹ ਪਾਰਟੀ ਤੋਂ ਲਾਂਭੇ ਹੋਏ ਸਨ, ਪਰ ਉਹਨਾਂ ਦਾ ਮਨ ਹਮੇਸ਼ਾ ਕਾਂਗਰਸ ਵਿੱਚ ਹੀ ਰਹਿੰਦਾ ਸੀ। ਇਸ ਲਈ ਉਹਨਾਂ ਨੇ ਫਿਰ ਦੁਬਾਰਾ ਘਰ 'ਚ ਵਾਪਸੀ ਕੀਤੀ ਹੈ ਤੇ ਇਹਨਾਂ ਲੋਕ ਸਭਾ ਚੋਣਾਂ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਲਈ ਪੂਰੀ ਦਿਨ ਰਾਤ ਮਿਹਨਤ ਕਰਨਗੇ।
ਵੇਖੋ, ਰੋਸ਼ਨ ਹਮੇਸ਼ਾ ਹੀ ਕਾਂਗਰਸ ਦਾ ਇਹਦਾ ਪੁਰਾਣਾ ਪਿਛੋਕੜ ਹੋਣ ਵਾਲਾ ਵੀ, ਤੇ ਬੇਸ਼ੱਕ ਜਿੱਥੇ ਮਰਜ਼ੀ ਗਿਆ ਔਰ ਹਮੇਸ਼ਾ ਹੀ ਬਾਜਵਾ ਸਾਹਿਬ ਦੇ ਨਾਲ ਰਿਹਾ, ਮੇਰੇ ਨਾਲ ਰਿਹਾ। ਔਰ ਇਹਦੇ ਵਾਕਿਆ ਹੀ ਅਸੀਂ ਹੁਣੇ ਜੇ ਗੱਲਾਂ ਕਰਦੇ ਸੀ, ਸਰੀਰਕ ਤੌਰ ਤੇ ਚਲਾ ਗਿਆ, ਆਤਮਿਕ ਤੌਰ ਤੇ ਕਿਤੇ ਵੀ ਨਹੀਂ ਸੀ। ਤੇ ਅੱਜ ਜਦੋਂ ਇਲੈਕਸ਼ਨ ਹੋਈ, ਅੱਜ ਨਹੀਂ, ਮੇਰਾ ਖਿਆਲ ਹੈ ਕਿ ਜਿਸ ਦਿਨ ਟਿਕਟ ਮਿਲੀ ਉਸੇ ਦਿਨ ਹੀ ਇਹਦਾ ਮੈਨੂੰ ਟੈਲੀਫੋਨ ਆ ਗਿਆ ਕਿ ਮੈਂ ਕਿਸੇ ਪਾਰਟੀ ਨਾਲ ਨਹੀਂ, ਮੈਂ ਕਾਂਗਰਸ ਦੇ ਨਾਲ ਹਾਂ, ਬਾਜਵਾ ਸਾਹਿਬ ਦੇ ਨਾਲ ਹਾਂ, ਮੈਂ ਤੁਹਾਡੇ ਨਾਲ ਹਾਂ। ਅੱਜ ਦੇਸ਼ ਨੂੰ ਜਿਸ ਚੀਜ਼ ਦਾ ਖਤਰਾ ਘੱਟ ਗਿਣਤੀਆਂ ਨੂੰ, ਉਹਦੇ ਲਈ ਸਾਰਿਆਂ ਨੂੰ ਇਕੱਠਿਆਂ ਹੋਣਾ ਪਏਗਾ। ਜਿੱਥੇ ਵੀ ਕਿਤੇ ਵੀ ਖੜਾ, ਜੇ ਕੋਈ ਘੱਟ ਗਿਣਤੀ ਦਾ ਕਿਸੇ ਦੀ ਇਸ ਵੇਲੇ ਕਾਂਗਰਸ ਤੋਂ ਬਿਨਾਂ ਜਾਂ ਇੰਡੀਆ ਬਲਾਕ ਤੋਂ ਬਿਨਾਂ ਉਹ ਖੜਾ ਹੁੰਦਾ ਜਾਂ ਕਿਸੇ ਨੂੰ ਵੋਟ ਪਾਉਂਦਾ, ਇਹਦਾ ਮਤਲਬ ਕਿ ਸਿੱਧੀ ਬੀਜੇਪੀ ਨੂੰ ਵੋਟ ਪਾ ਰਿਹਾ। ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਤੱਕ ਕਦੀ ਵੀ ਬੇਰੁਜ਼ਗਾਰੀ ਬਾਰੇ ਗੱਲ ਨਹੀਂ ਕੀਤੀ, ਕਦੀ ਵੀ ਕਿ ਗਰੀਬੀ ਕਿਵੇਂ ਖਤਮ ਕਰਨੀ ਹੈ, ਕਦੀ ਪਾਕਿਸਤਾਨ ਦੇ ਨਾਲ ਕੀ ਸਾਡੇ ਰਿਲੇਸ਼ਨ ਨੇ, ਚਾਈਨਾ ਦਾ ਕੀ ਆ, ਇਹਨਾਂ ਗੱਲਾਂ 'ਚ ਕਦੀ ਵੀ ਨਹੀਂ ਕਿ ਉਹਨਾਂ ਜਿਹੜਾ ਕਿਹਾ ਸੀ ਕਿ ਦੋ ਕਰੋੜ ਨੌਕਰੀ ਦਊਂਗਾ ਹਰ ਸਾਲ ਨੌਜਵਾਨਾਂ ਨੂੰ, ਵੀਹ ਕਰੋੜ ਬਣਨੀ ਸੀ। ਤੇ ਜਿੱਦਾਂ ਸਾਡੀ ਇੱਕ ਸੌ ਚਾਲੀ ਕਰੋੜ ਹੈ, ਵੀਹ ਕਰੋੜ ਤੇ ਬੰਦਾ ਵਿੱਚੋਂ ਨੌਕਰੀ ਤੇ ਲੱਗਣਾ ਸੀ, ਉਸੇ ਪਰਿਵਾਰ ਨੂੰ ਅੱਗੋਂ ਕਰ ਲਓ, ਤੀਹ ਚਾਲੀ ਕਰੋੜ ਲੋਕਾਂ ਨੇ ਰੁਜ਼ਗਾਰ ਤੇ ਲੱਗਣਾ ਸੀ। ਉਹਦੇ ਬਾਰੇ ਕੋਈ ਗੱਲ ਨਹੀਂ, ਕੋਈ ਮੁੱਦਿਆਂ ਦੀ ਗੱਲ ਨਹੀਂ, ਕੋਈ ਦੇਸ਼ ਦੀ ਡਿਵੈਲਪਮੈਂਟ ਦੀ ਗੱਲ ਨਹੀਂ। ਇੱਥੋਂ ਤੱਕ ਕਿ ਬਾਜਵਾ ਸਾਹਿਬ ਪਿੱਛੇ ਤੋਂ ਹੀ ਉਹਨਾਂ ਦਾ ਪੜ੍ਹਿਆ ਹੋਣਾ, ਪਿਛਲੀ ਵਾਰ ਉਹਨਾਂ ਕਿਹਾ ਸੀ ਕਿ ਅਸੀਂ ਦੋ ਕਰੋੜ ਮਕਾਨ ਦੇਵਾਂਗੇ, ਮੈਂ ਉਹਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹ ਦਿੱਤੇ ਨਹੀਂ ਗਏ। ਐਤਕਾਂ ਦੇ ਉਹਨਾਂ ਨੇ ਮੈਨੀਫੈਸਟੋ 'ਚ ਪਾ ਕੇ ਅਸੀਂ ਤਿੰਨ ਕਰੋੜ ਦੇਵਾਂਗੇ। ਇਹਦਾ ਮਤਲਬ ਕਿ ਗਰੀਬ ਘਟਣ ਦੀ ਬਜਾਏ ਗਰੀਬੀ ਵਧੀ ਆ। ਉਹਨਾਂ ਕਿਹਾ ਕਿ ਅਸੀਂ ਇਸ ਸਾਲ ਜਿਹੜਾ ਰਾਸ਼ਨ ਹੈ ਦਸ ਕਰੋੜ ਲੋਕਾਂ ਨੂੰ ਹੋਰ ਦੇਵਾਂਗੇ, ਜਿਹੜਾ ਫ੍ਰੀ ਰਾਸ਼ਨ ਹੈ, ਤੇ ਉਹਦਾ ਮਤਲਬ ਕਿ ਗਰੀਬੀ ਉਹਦੇ ਤੋਂ ਫਿਰ ਜ਼ਿਆਦਾ ਵੱਧ ਗਈ ਹੈ। ਇਹ ਘਟਣਾ ਚਾਹੀਦਾ ਸੀ ਦਸਾਂ ਸਾਲਾਂ ਦੇ ਵਿੱਚ। ਕਹਿੰਦੇ ਕਿ ਮੇਰੇ ਰਾਜ ਦੇ ਵਿੱਚ ਅੱਸੀ ਕਰੋੜ ਨੂੰ ਰਾਸ਼ਨ ਮਿਲਦਾ ਸੀ ਤੇ ਅੱਜ ਮੈਂ ਉਹਦੇ ਤੋਂ ਘਟਾ ਕੇ ਲੋਕਾਂ ਦੀ ਆਮਦਨ ਵਧਾ ਕੇ ਉਹਨੂੰ ਮੈਂ ਲੈ ਕੇ ਆਇਆ ਸੱਠ ਕਰੋੜ ਜਾਂ ਪੰਜਾਹ ਕਰੋੜ ਤੇ, ਤੇ ਜੇ ਦਸ ਕਰੋੜ ਵਧੇ, ਇਹਦਾ ਮਤਲਬ ਪ੍ਰਧਾਨ ਮੰਤਰੀ ਨੇ ਸਿਰਫ ਅਮੀਰ ਅਮੀਰ ਕੀਤੇ ਨੇ, ਗਰੀਬ ਖਤਮ, ਜਿਹੜਾ ਮਿਡਲ ਕਲਾਸ ਸੀ ਉਹਨੂੰ ਖਤਮ ਕਰਦਾ, ਅਮੀਰੀ ਗਰੀਬੀ ਦਾ ਬਹੁਤ ਜ਼ਿਆਦਾ ਪਾੜਾ ਪਿਆ। ਜਿਹੜਾ ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਮੁੱਦੇ ਦੀ ਗੱਲ ਕਰੂੰਗਾ, ਮੇਰੇ ਪ੍ਰਧਾਨ ਮੰਤਰੀ ਜੀ ਮੁੱਦੇ ਨੂੰ ਛੱਡ ਕੇ ਜਿਹੜੇ ਉੱਥੋਂ ਦੇ ਲੋਕਲਾਈਜ਼ਡ ਮੁੱਦੇ ਨੇ ਉਹਨਾਂ ਦੀ ਗੱਲ ਕਰਦੇ ਨੇ, ਡਾਇਰੈਕਟ ਅਟੈਕ ਕਰਦੇ ਨੇ, ਜਿਹੜਾ ਪ੍ਰਧਾਨ ਮੰਤਰੀ ਦੀ ਡਿਗਨਿਟੀ ਨੂੰ, ਉਹਦੇ ਰੁਤਬੇ ਨੂੰ ਘਟਾਉਂਦਾ।
ਰੰਧਾਵਾ ਸਾਹਿਬ, ਤੁਹਾਡਾ ਗੁਰਦਾਸਪੁਰ ਚੋਂ ਨਾਲ ਮੁਕਾਬਲਾ ਹੈ, ਕਿਹਦੇ ਨਾਲ ਮੁਕਾਬਲਾ ਮੰਨਦੇ ਜਿਹੜੀ ਪਾਰਟੀ ਦਾ?
ਨਹੀਂ, ਵੇਖੋ, ਜਿਹੜੀ ਆਪਾਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤੁਹਾਡੇ ਇਲਾਕੇ 'ਚ ਕੀ ਕੀਤਾ? ਕੋਈ ਰਾਸ਼ਨ ਕਾਰਡ ਬਣਿਆ? ਫਤਿਹਗੜ੍ਹ ਚੂੜੀਆਂ ਦੀ ਡਿਵੈਲਪਮੈਂਟ ਜੋ ਬਾਜਵਾ ਸਾਹਿਬ ਨੇ ਕਰ ਗਏ, ਬਟਾਲੇ ਜਦੋਂ ਇਹਨਾਂ ਨੇ ਕਰ ਦਿੱਤੀ, ਜਿਹੜੀਆਂ ਸੜਕਾਂ ਉਸ ਟਾਈਮ ਦੀਆਂ ਮਨਜ਼ੂਰ ਹੋਈਆਂ ਉਹੀ ਹੋਈਆਂ। ਉਹਨਾਂ ਤੇ ਕਿਸੇ ਪਿੰਡ 'ਚ ਪੰਜੀਆਂ ਮਹੀਨਿਆਂ ਦੇ ਵਿੱਚ ਇੱਕ ਬੰਦਾ ਨਹੀਂ ਕਹਿ ਸਕਦਾ, ਇੱਕ ਪੰਚਾਇਤ ਨਹੀਂ ਕਹਿ ਸਕਦੀ, ਇੱਕ ਕੋਈ ਮਿਊਨਿਸਪੈਲਿਟੀ ਨਹੀਂ ਕਹਿ ਸਕਦੀ ਕਿ ਉੱਥੇ ਕੋਈ ਪੈਸਾ ਹੈ। ਉਲਟਾ ਕੰਮ ਬੰਦ ਕੀਤੇ ਗਏ ਨੇ। ਤੇ ਯਾਰ ਤੁ- ਆਉਣਾ ਤੁਹਾਡੇ ਕੈਂਡੀਡੇਟ ਨੇ ਇੱਥੇ ਜਿੰਨਾ ਆਮ ਆਦਮੀ ਪਾਰਟੀ ਦਾ ਹੈ, ਉਹਨੂੰ ਆਖੋ ਕਿ ਗੰਨਾ ਖੋਜ ਕੇਂਦਰ ਕਿਉਂ ਬੰਦ ਕੀਤਾ ਕਲਾਨੌਰ ਦਾ? ਕਿ ਅਮ, ਜਿਹੜੀ ਆਪਾਂ ਕਹਿੰਦੇ ਹਾਂ ਕਿ ਅਹ, ਦੂਣੀ ਇਨਕਮ ਕਰਾਂਗੇ ਕਿਸਾਨਾਂ ਦੀ, ਕਿਉਂ ਉਹਨੂੰ ਨਹੀਂ ਵਧਣ ਦਿੱਤਾ? ਮੇਰਾ ਸੀਗਾ ਕਿ ਗੰਨਾ ਖੋਜ ਕੇਂਦਰ ਬਣਾਵਾਂਗੇ, ਜਿਹੜੀ ਢਾਈ ਤਿੰਨ ਸੌ ਰੁਪਏ ਉਹਦੀ ਆਉਂਦੀ ਆ ਅਹ, ਪੈਦਾਵਾਰ ਹੁੰਦੀ ਆ, ਤੇ ਉਹ ਸੱਤ ਅੱਠ ਸੌ ਤੱਕ ਬਾਹਰਲੇ ਸਟੇਟਾਂ 'ਚ ਸੱਤ ਅੱਠ ਸੌ ਪੈਦਾਵਾਰ ਕਿੱਲੇ ਚੋਂ ਨਿਕਲਦੀ ਆ, ਜ਼ਮੀਨ ਤੇ ਵਧਣੀ ਨਹੀਂ, ਪੈਦਾਵਾਰ ਵਧਣੀ ਆ। ਉਹਨੂੰ ਕਰ ਲਈ ਸੌ ਏਕੜ ਦੇ ਕੇ ਉਹਦੇ ਤੇ ਖੋਜ ਕੇਂਦਰ ਬਣਾਇਆ ਤੇ ਉਹ ਉਹਨਾਂ ਨੇ ਆਉਂਦੇ ਹੀ ਬੰਦ ਕਰਤਾ। ਸ਼ੂਗਰ ਮਿਲ ਬਟਾਲਾ ਕਿਉਂ ਖੜੀ ਆ? ਕਿਉਂ ਨਹੀਂ ਇਸ ਸੀਜ਼ਨ 'ਚ ਚੱਲੀ? ਕਿਉਂ ਕਿਉਂ ਉਹਦੇ 'ਚ ਕਿਹਦਾ ਕੋਈ ਫਾਲਟ ਆ? ਉੱਥੇ ਸੀਐਨਜੀ ਪਲਾਂਟ ਲੱਗਾ, ਉੱਥੇ ਲਵਾਇਆ, ਉਹ ਕਿਉਂ ਨਹੀਂ ਚੱਲ ਰਿਹਾ? ਇਹ ਤੇ ਗੱਲਾਂ ਤੁਸੀਂ ਪੁੱਛੋਗੇ ਨਾ ਜਿਹੜੇ ਮੈਂ ਤੇ ਜਿਹੜੀ ਇਹ ਝਾੜੂ ਪਾਰਟੀ ਤੇ ਖਿੱਲਰ ਗਈ ਆ, ਬੋਕਰ ਜਿਹੜੀ ਆ ਕਿ ਉਹ ਤੀਲਾ ਤੀਲਾ ਹੋ ਗਈ, ਤੇ ਇਹਨਾਂ ਨੂੰ ਤੇ ਲੋਕਾਂ ਕੋਈ ਬਹੁਤੀ ਜੁਮਲੇਬਾਜ਼ੀ, ਚੀਫ ਮਿਨਿਸਟਰ ਜੁਮਲੇਬਾਜ਼ੀ ਕਰ ਰਿਹਾ, ਤੇ ਉਹ ਕੋਈ ਉਸ ਲੈਵਲ ਦੀ ਪਾਰਟੀ। ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਅਕਾਲੀ ਦਲ ਡੇ ਬਾਈ ਡੇ ਥੱਲੇ ਗਿਆ। ਦੋ ਬੰਦੇ ਉਹਨਾਂ ਦੇ ਰਹਿ ਗਏ ਨੇ ਪੰਜਾਬ 'ਚ ਜਿਹੜੇ ਐਮਐਲਏ ਬਣੇ ਜਾਂ ਤਿੰਨ, ਤੇ ਉਹਦੇ ਤੇ ਉਹਦੇ ਤੇ ਬਹੁਤਾ ਤੇ ਆਪਾਂ ਕੀ ਕਰਾਂਗੇ? ਉਹ ਇਨਡਾਇਰੈਕਟ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਉਹ ਕਿਉਂ ਨਹੀਂ ਹੋਇਆ? ਉਹ ਤੇ ਦਲਜੀਤ ਸਿੰਘ ਚੀਮਾ ਜਵਾਬ ਦੇਗਾ ਕਿ ਸਾਡਾ ਅਲਾਇੰਸ ਕਿਉਂ ਨਹੀਂ ਹੋਇਆ। ਇਹ ਜਿਹੜੀ ਅਕਾ- ਵੀ ਇੱਥੇ ਅਕਾਲੀ ਦਲ ਖੜਾ, ਇਹ ਸਿਰਫ ਬੀਜੇਪੀ ਨੂੰ ਅਹ, ਫਾਇਦਾ ਦੇਣ ਲਈ ਕਿ ਅਕਾਲੀ ਦਲ ਤੇ ਕਾਂਗਰਸ ਦੀ ਵੋਟ ਕੱਟੋ ਤੇ ਇੰਡੀਆ ਅਲਾਇੰਸ ਦਾ ਜਿਹੜਾ ਹੈਗਾ, ਇਹ ਇੰਡੀਆ ਬਲਾਕ ਜਿਹੜਾ ਬਣਨਾ ਇੰਡੀਆ ਅਲਾਇੰਸ, ਉਹਦੇ ਚ ਇਨਡਾਇਰੈਕਟ ਵੇ ਚ ਇਹ ਬੀਜੇਪੀ ਨੂੰ ਮਦਦ ਕਰ ਰਿਹਾ।
ਰੰਧਾਵਾ ਸਾਹਿਬ, ਅੱਜ ਸੁੱਚਾ ਸਿੰਘ ਲੰਗਾਹ ਨੇ ਧਾਰੀਵਾਲ ਮੀਟਿੰਗ ਕੀਤੀ ਆ ਤੇ ਅਕਾਲੀ ਦਲ ਨੂੰ ਦਿੱਤਾ ਅਲਟੀਮੇਟ ਜੀ ਮੇਰੀ ਹਰ
ਇਹ ਉਹਨਾਂ ਦਾ ਆਪਣਾ ਜਾਤੀ।
ਆਂਹਦਾ ਮੇਰੀ ਸੋਚੋ, ਨਹੀਂ ਤੇ ਮੇਰੀ ਹਰ ਹਲਕੇ 'ਚ ਤੀਹ ਹਜ਼ਾਰ ਵੋਟ ਆ।
ਤੇ ਉਹ ਨਹੀਂ, ਵੇਖੋ, ਗੱਲ ਸੁਣੋ, ਇਹ ਇਹ ਤੇ ਉਹਨਾਂ ਦਾ ਆਪਣਾ ਜਾਤੀ ਆ, ਉਹਨਾਂ ਦਾ ਘਰ ਦੀ ਗੱਲ ਉਹ ਆਪਸ ਵਿੱਚ ਕਰਨ, ਉਹਨਾਂ ਦੇ ਵਿੱਚ ਮੈਨੂੰ ਉਹਦੇ ਚ ਪੈਣ ਦੀ ਕੀ ਲੋੜ ਹੈ? ਇੱਕ ਕਹਿੰਦਾ ਮੈਨੂੰ ਇਹਨੇ ਹਰਾਤਾ, ਦੂਜਾ ਕਹਿੰਦਾ ਮੈਂ ਫੇਰ ਕਰੂੰਗਾ। ਇਹ ਤੇ ਆਪਣਾ ਉਹ ਸੋਲਵ ਕਰਨਗੇ। ਤੇ ਮੈਨੂੰ ਇੱਕ ਪਤਾ ਕਿ ਅਕਾਲੀ ਦਲ ਨੇ ਮੇਰੀ ਠੋਕ ਕੇ ਬਰਖਲਾਫੀ ਕੀਤੀ, ਮੇਰੇ ਅਗੇਂਸਟ ਚੱਲੇ ਮੈਂ ਔਰ ਗਾਂਹ ਵੀ ਚੱਲਦੇ ਰਹਿਣਗੇ। ਮੇਰੇ ਨਾਲ ਕਾਂਗਰਸ ਚੱਲੀ, ਮੈਂ ਆਪਣੇ ਅਹ, ਜਿਹੜੇ ਡੇਰਾ ਬਾਬਾ ਨਾਨਕ ਦੀ ਜਿਹੜੇ ਵਰਕਰ ਸੀਗੇ, ਕਾਂਗਰਸ ਨੂੰ ਜਿਹੜੇ ਪਿਆਰ ਕਰਦੇ ਸੀ, ਉਹਨਾਂ ਨੇ ਵੋਟਾਂ ਪਾਈਆਂ, ਜਿਤਾਇਆ ਬਾਜਵਾ ਸਾਹਿਬ ਨੂੰ। ਵੇਖੋ ਕਿੱਥੋਂ ਹਨੇਰੀ ਚੱਲੀ।
ਮਾਲਵੇ ਦੇ ਵਿੱਚੋਂ ਹਨੇਰੀ ਚੱਲਦੀ ਚੱਲਦੀ ਆਉਂਦੀ ਰਾਜਾ ਸਾਂਸੀ ਆ ਕੇ ਰੁਕੀ। ਸੁੱਖ ਸਰਕਾਰੀਏ ਨੇ ਉੱਥੋਂ ਐਮਐਲਏ ਬਣੇ। ਸੁੱਖ ਸਰਕਾਰੀਏ ਤੋਂ ਨਾਲ ਹੀ ਤੁਹਾਡੇ ਰਾਜਾ ਸਾਂਸੀ ਦਾ ਵੀ ਏਰੀਆ ਲੱਗ ਜਾਣਾ, ਬਾਜਵਾ ਸਾਹਿਬ ਨੇ ਰੋਕਿਆ। ਅਗਲੇ ਪਾਸੇ ਮੈਂ ਰੋਕਿਆ, ਮੇਰੇ ਤੋਂ ਚੱਲ ਗਏ ਪ੍ਰਤਾਪ ਬਾਜਵੇ ਦੇ ਚਲੇ ਗਏ, ਉੱਥੋਂ ਜਾ ਕੇ ਪਾੜੇ ਦੇ ਚਲੇ ਗਏ, ਉੱਥੋਂ ਅੱਗੇ ਅਰੁਣਾ ਚੌਧਰੀ ਦੇ ਚਲੇ ਗਏ, ਤੇ ਅਖੀਰ 'ਚ ਜਾ ਕੇ ਨਰੇਸ਼ ਪੁਰੀ ਨੇ ਜਿੱਥੇ। ਤੇ ਇਸ ਕਰਕੇ ਜਿਹੜੀ ਹਨੇਰੀ ਰੋਕੀ ਗੁਰਦਾਸਪੁਰ ਜਾਂ ਮਾਝੇ ਵਾਲਿਆਂ ਨੇ, ਉਹ ਹਨੇਰੀ ਤੇ ਚੱਲਦੀ ਆਈ ਤੇ ਇਹਦੇ 'ਚ ਅਸੀਂ ਅੱਗੇ ਥਲ ਪਾਈ ਤੇ ਇਵੇਂ ਹੁਣ ਫੇਰ ਹੋਏ।
ਰੰਧਾਵਾ ਸਾਹਿਬ, ਆਪ ਆਗੂ ਬੜੇ ਧਮਕੀਆਂ ਭਰੇ ਭਾਸ਼ਣ ਦੇ ਦਿੰਦੇ।
ਉਹ ਯਾਰ ਛੱਡ, ਉਹਦਾ ਲੈਵਲ ਕਾਹਨੂੰ ਐਵੇਂ ਤੂੰ ਛੋਟੀ ਜਿਹੀ ਗੱਲ ਨੂੰ ਇਹਨਾਂ ਨਾਲ ਵਧਾਈ ਜਾਓ। ਉਹ- ਉਹਦਾ ਲੈਵਲ ਹੈ ਕਿਹਦੇ? ਮੇਰੀ ਇੱਕ ਮਿੰਟ ਸੁਣ ਲਓ, ਆਹ ਜਿਹੜੇ ਬੈਠੇ ਆ ਇਹਨਾਂ ਦਾ ਕਿਸੇ ਦਾ ਉਹ ਰੋਕ ਦੂ ਬੂਥ ਉੱਥੇ, ਰੋਕ ਲੂ ਆਪਣੇ ਪਿੰਡ। ਇਹ ਕਰਕੇ ਉਹ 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 ਆਪਾਂ ਉਸ ਲੈਵਲ ਤੇ ਨਹੀਂ ਹੋਣਾ ਚਾਹੀਦਾ। ਆਪਾਂ ਦੇਸ਼ ਦੇ ਮੁੱਦਿਆਂ ਦੀ ਗੱਲ ਕਰੀਏ। ਪਾਰਲੀਮੈਂਟ 'ਚ ਜਾਣਾ, ਪਾਰਲੀਮੈਂਟ 'ਚ ਦੇਸ਼ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਪਾਰਲੀਮੈਂਟ 'ਚ ਬਾਰਡਰ ਦੀ ਗੱਲ ਹੋਣੀ ਹੈ, ਪਾਰਲੀਮੈਂਟ 'ਚ ਨਸ਼ਿਆਂ ਦੀ ਗੱਲ ਹੋਣੀ ਹੈ, ਪਾਰਲੀਮੈਂਟ 'ਚ ਜਿਹੜੇ ਡਰੋਨ ਚੱਲਦੇ ਨੇ, ਜਿਹੜੇ ਪਾਕਿਸਤਾਨ ਤੋਂ ਆਉਂਦੇ ਨੇ, ਜਿਹੜਾ ਨਸ਼ਾ ਆ ਰਿਹਾ, ਜਿਹੜਾ ਇਲੀਗਲ ਵੈਪਨਸ ਆ ਨੇ, ਉਹਨਾਂ ਹੋਣਾ, ਇਹ ਗੱਲਾਂ ਉੱਥੇ ਜਾ ਕੇ ਹੋਣ।
ਰੰਧਾਵਾ ਸਾਹਿਬ, ਤੁਸੀਂ
ਇਹ ਇਹ ਜ਼ਰੂਰ ਹੈ ਕਿ ਪੱਚੀ ਛੱਬੀ ਤਰੀਕ ਨੂੰ ਉੱਥੇ ਇਲੈਕਸ਼ਨ ਖਤਮ ਹੋ ਗਈ, ਤਾਂ ਹੁਣ ਕਿਤੇ ਪਤਾ ਨਹੀਂ ਕਦੋਂ ਇਲੈਕਸ਼ਨ ਹੋਣੀ ਆ, ਫੇਰ ਵੇਖੋ ਪੰਜ ਸਾਲ ਉਧਰ ਰਹਿ ਜਾਣੇ, ਸਾਢੇ ਕੁ ਪੰਜ ਸਾਲ ਦੂਜੇ, ਸਾਢੇ ਚਾਰ ਸਾਲ ਦੂਜੇ ਰਹਿ ਜਾਣੇ। ਇਹ ਕਿ ਲੰਬਾ ਚੌੜਾ ਤੇ ਜਿੱਥੇ ਪਾਰਟੀ ਭੇਜਦੀ ਆ ਉਦੋਂ ਤਨ ਦੇ ਨਾਲ ਉਹਦਾ
ਲੋਕ ਸਭਾ ਨੂੰ ਲੈ ਕੇ ਕੀ ਕਿਵੇਂ ਕੰਪੇਨ ਚੱਲ ਰਹੀ ਹੈ?
ਆ ਤੁਸੀਂ ਵੇਖੋ, ਅਜੇ ਮੈਂ ਅੱਜ ਇੰਨਾ ਛੋਟਾ ਜਿਹਾ ਕਿਹਨੂੰ ਦੱਸੇ ਨਹੀਂ ਆਇਆ ਤੇ ਲੋਕਾਂ 'ਚ ਜਿੰਨਾ ਪਿਆਰ ਆ, ਇਹ ਮੇਰਾ ਆਪਣੇ ਪਰਿਵਾਰ 'ਚ ਬੈਠਾ, ਮੇਰਾ ਆਪਣਾ ਪੁਰਾਣਾ ਪਰਿਵਾਰ ਹੈ ਔਰ ਹਰ ਜਿਹੜੇ ਨੇ ਚਿਹਰੇ ਤੇ ਖੁਸ਼ੀ ਆ।
ਹਾਂਜੀ।
ਔਰ ਮੇਰਾ ਖਿਆਲ ਹੈ ਕਿ ਜਿੱਥੇ ਵੀ ਕਿਤੇ ਜਾਣਾ, ਅੱਜ ਬਾਜ਼ਾਰ 'ਚ ਬਾਜਵਾ ਸਾਹਿਬ ਨੂੰ ਪੁੱਛੋ, ਜੇ ਬਾਜ਼ਾਰ 'ਚ ਗਏ ਜਦੋਂ ਬਟਾਲੇ 'ਚ, ਮੇਰਾ ਖਿਆਲ ਕਿ ਪੰਜਾਹ ਪਰਸੈਂਟ ਦੁਕਾਨਦਾਰਾਂ ਨੇ ਵੱਡੇ ਰੰਧਾਵਾ ਸਾਹਿਬ ਦਾ ਨਾਂ ਲੈ ਕੇ ਉਹ ਸਾਡੀਆਂ ਦੁਕਾਨਾਂ ਤੇ ਆਉਂਦੇ ਹੁੰਦੇ ਸੀ, ਸਾਨੂੰ ਮਿਲ ਕੇ ਜਾਂਦੇ ਸੀ। ਇਹ ਕਰਕੇ ਪਾਰਟੀ ਦੇ ਵਿੱਚ ਜਦੋਂ ਵਰਕਰ ਕਵੇ ਕਿ ਸਾਡੇ ਪੁਰਾਣੇ ਆਏ, ਤੇ ਉਹਦੇ 'ਚ ਕਦੇ ਵੀ ਪਾਰਟੀ ਫੇਲ। ਬਹੁਤ ਧੰਨਵਾਦ।
ਬਾਬਾ ਸਾਹਿਬ, ਰੋਸ਼ਨ ਦੀ ਅੱਜ ਘਰ ਵਾਪਸੀ ਹੋਈ ਹੈ।
ਦੇਖੋ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਪਾਰਲੀਮੈਂਟ ਇਲੈਕਸ਼ਨ, ਸਾਡੀ ਖੁਸ਼ਕਿਸਮਤੀ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਮਿਲੀ ਹੈ। ਉਹਨਾਂ ਦਾ ਫਤਿਹਗੜ੍ਹ ਚੂੜੀਆਂ ਨਾਲ ਬੜਾ ਪੁਰਾਣਾ ਪਿਆਰ ਸੀ, ਇੱਥੋਂ ਇਲੈਕਸ਼ਨ ਲੜਦੇ ਰਹੇ। ਰੋਸ਼ਨ ਜੀ ਉਹਨਾਂ ਦੇ ਪੁਰਾਣੇ ਸਾਥੀ ਸੀ ਤੇ ਜਦੋਂ ਉਹਨਾਂ ਨੂੰ ਟਿਕਟ ਮਿਲੀ, ਇਹਨਾਂ ਪਹਿਲਾਂ ਫੋਨ ਕੀਤਾ ਤੇ ਮੈਂ ਤੁਹਾਡਾ ਵਾਂ ਤੇ ਕਾਂਗਰਸੀ ਰਹਿਣਾ, ਜੋ ਕੁਝ ਹੋ ਗਿਆ ਹੋ ਗਿਆ। ਤੇ ਅੱਜ ਰੰਧਾਵਾ ਸਾਹਿਬ ਫਤਿਹਗੜ੍ਹ ਚੂੜੀਆਂ ਪਹਿਲਾਂ ਆਏ, ਇਹਨਾਂ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਹੁਣ ਇਹ ਰੰਧਾਵਾ ਸਾਹਿਬ ਨਾਲ ਸਾਡੇ ਨਾਲ ਤੁਰਨਗੇ। ਇੱਕ ਚੰਗੀ ਸ਼ੁਰੂਆਤ ਹੋਈ ਹੈ, ਰੰਧਾਵਾ ਸਾਹਿਬ ਦੇ ਇਲੈਕਸ਼ਨ ਦੀ ਚੰਗੀ ਸ਼ੁਰੂਆਤ ਹੋਈ ਹੈ ਤੇ ਪ੍ਰਭੂ ਕਿਰਪਾ ਕਰੇਗਾ ਔਰ ਰੰਧਾਵਾ ਸਾਹਿਬ ਬੜੇ ਸ਼ਾਨੋ ਸ਼ੌਕਤ ਨਾਲ ਅਸੈਂਬਲੀ ਪਾਰਲੀਮੈਂਟ ਹਲਕਾ ਜਿੱਤਣ।
ਬਾਬਾ ਸਾਹਿਬ, ਬਟਾਲਾ ਦੀ ਪੋਜੀਸ਼ਨ ਕਿਸ ਤਰ੍ਹਾਂ ਦੀ?
ਫਤਿਹਗੜ੍ਹ ਚੂੜੀਆਂ ਨਾਲੋਂ ਚੰਗੀ ਤੇ ਫਤਿਹਗੜ੍ਹ ਚੂੜੀਆਂ ਦੀ ਬਟਾਲੇ ਨਾਲੋਂ ਚੰਗੀ।
ਰੋ- ਅਹ ਰੋਸ਼ਨ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਫਿਰ ਕਾਂਗਰਸ ਦੇ ਵਾਪਸੀ?
ਜਦੋਂ ਘਰ ਵਾਪਸ ਆਈਏ ਤਾਂ ਮਜ਼ਾ ਤੇ ਆਉਂਦਾ ਹੀ ਆ। ਮਾਪਿਆਂ ਨਾਲ ਕਈ ਵਾਰੀ ਰੁੱਸ ਪਈਦਾ ਹੈ, ਲੇਕਿਨ ਕਹਿੰਦੇ ਨੇ ਸੌ ਚਾਚਾ ਤੇ ਇੱਕ ਪਿਓ, ਉਹੋ ਹੀ ਹਾਲਾਤ ਨੇ। ਜਦੋਂ ਆਪਣੇ ਘਰ ਆਈਏ, ਆਪਣੇ ਪਰਿਵਾਰ ਚ ਆਈਏ, ਉਹਦਾ ਨਜ਼ਾਰਾ ਕੁਝ ਹੋਰ ਆ, ਉਹਦੀ ਖੁਸ਼ੀ ਕੁਝ ਹੋਰ ਆ। ਨੋ ਡਾਊਟ ਚਾਚੇ ਵੀ ਪਿਆਰ ਕਰਦੇ ਨੇ, ਪਰ ਜੋ ਪਿਓ ਦਾ ਪਿਆਰ ਹੁੰਦਾ ਹੈ, ਜੋ ਆਪਣੇ ਪਰਿਵਾਰ ਦਾ ਪਿਆਰ ਹੁੰਦਾ, ਜੋ ਆਪਣੀ ਪਾਰਟੀ ਦਾ ਪਿਆਰ ਆ, ਉਹ ਮੈਂ ਸਮਝਦਾ ਹੈ ਕਿ ਉਹ ਅੱਜ ਮੈਂ ਫੇਰ ਵਾਪਸ ਪਾਇਆ ਵਾ। ਔਰ ਮੈਨੂੰ ਮੇਰੇ ਦੋਵੇਂ ਹੀ ਜਿਹੜੇ ਮੇਰੇ ਸਰਪ੍ਰਸਤ ਨੇ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਮੇਰੀ ਹਮੇਸ਼ਾ ਇਹਨਾਂ ਨੇ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਬੱਲੇ ਬੱਲੇ ਕਰਾਈ ਆ। ਹਰ ਜਗ੍ਹਾ ਹੀ ਮੈਨੂੰ ਹਮੇਸ਼ਾ ਬਲ ਦਿੱਤਾ ਹੈ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਫੇਰ ਇਹਨਾਂ ਦੇ ਚਰਨਾਂ ਨਾਲ ਲੱਗਾ। ਔਰ ਮੈਂ ਹੁਣ ਜੋ ਵੀ ਆ, ਪਿੱਛੇ ਜੋ ਵੀ ਹੋਏ, ਸਾਡੇ ਕੋਲ ਗਲਤੀਆਂ ਹੋਈਆਂ, ਜਿੱਦਾਂ ਦੀਆਂ ਵੀ ਹੋਈਆਂ, ਅੱਜ ਤੋਂ ਅਸੀਂ ਪਾਰਲੀਮੈਂਟ ਜਿਹੜੀ ਇਲੈਕਸ਼ਨ ਸਾਡੀ ਚੱਲੀ ਆ, ਉਹ ਇੱਕ ਮੋਦੀ ਦੇ ਖਿਲਾਫ ਇਲੈਕਸ਼ਨ ਹੈ। ਔਰ ਸਾਨੂੰ ਉਹ ਮਨੀਪੁਰ ਦਾ ਹਾਦਸਾ ਜੇ ਭੁੱਲਿਆ ਨਹੀਂ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਸੜਕਾਂ ਤੇ ਰੋਲਿਆ ਗਿਆ ਸੀਗਾ ਮੋਦੀ ਦੇ, ਉਹ ਸਾਨੂੰ ਕਾਰਨਾਮੇ ਭੁੱਲੇ ਨਹੀਂ ਜਿਹੜੇ ਸਾਡੇ ਚਰਚਾਂ ਨੂੰ ਢਾਇਆ ਗਿਆ ਆ, ਸਾਡੀਆਂ ਮਨਿਸਟਰੀਆਂ ਤੋੜੀਆਂ ਗਈਆਂ, ਸਾਡੀਆਂ ਚਰਚ, ਸਾਡੀਆਂ ਪ੍ਰਾਰਥਨਾਵਾਂ ਭੰਗ ਕੀਤੀਆਂ ਗਈਆਂ, ਉਹ ਸਾਨੂੰ ਭੁੱਲਦੀਆਂ ਨਹੀਂ। ਇਸ ਕਰਕੇ ਇੱਕ ਕਾਂਗਰਸ ਹੀ ਇਹੋ ਜਿਹੀ ਸੈਕੂਲਰ ਪਾਰਟੀ ਆ ਜਿਹਨੇ ਸਾਨੂੰ ਹਮੇਸ਼ਾ ਆਜ਼ਾਦੀ ਦਿੱਤੀ ਆ, ਘੱਟੋ ਘੱਟ ਸਾਨੂੰ ਧਾਰਮਿਕ ਆਜ਼ਾਦੀ ਜਿਹੜੀ ਆ ਹਮੇਸ਼ਾ ਦਿੰਦੇ ਰਹੇ ਨੇ। ਔਰ ਉਸ ਸੋਚ ਨੂੰ ਲੈ ਕੇ ਅੱਜ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਅਸੀਂ ਇੱਥੋਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤਾਂ ਜੋ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਹੋਣ, ਇੱਕ ਚੰਗਾ ਪ੍ਰਧਾਨ ਮੰਤਰੀ ਸਾਡੇ ਦੇਸ਼ ਵਿੱਚ ਆਏ, ਇੱਕ ਚੰਗਾ ਸ਼ਾਸਨ ਆਏ ਔਰ ਸਾਰੇ ਧਰਮ, ਸਾਰੀਆਂ ਜਾਤੀਆਂ ਇੱਕ ਗੁਲਦਸਤੇ ਦੀ ਵਾਂਗ ਖਿੜਨ, ਫੁੱਲਣ, ਨਜ਼ਾਰੇ ਲੈਣ।
ਪ੍ਰਧਾਨ ਜੀ, ਹੁਣ ਟਿਕੇ ਰਹੋਗੇ?
ਬਿਲਕੁਲ ਟਿਕੇ ਰਹਾਂਗੇ ਜੀ।
ਹਾਂਜੀ ਬੱਬਲੂ ਜੀ, ਅੱਜ ਰੋਸ਼ਨ ਜੋਸ਼ਫ ਦੀ ਘਰ ਵਾਪਸੀ ਹੋਈ ਹੈ, ਬਾਜਵਾ ਸਾਹਿਬ ਆਏ ਨੇ, ਰੰਧਾਵਾ ਸਾਹਿਬ ਆਏ ਨੇ, ਵਧੀਆ ਸਮਾਗਮ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਤੇ ਘਰ ਵਾਪਸੀ ਦੀ ਇਹਨਾਂ ਦੀ ਥੋੜਾ ਹੋਈ ਹੈ, ਤੇ ਅੱਗੇ ਘਰ 'ਚ ਹੀ ਸੀਗੇ। ਇਹ ਦੇਖੋ, ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀ ਕਿ ਜਿਸਮਾਨੀ ਤੌਰ ਤੇ ਜ਼ਰੂਰ ਗਏ ਸੀ, ਪਰ ਇਹਨਾਂ ਦੀ ਰੂਹ, ਇਹਨਾਂ ਦੀ ਆਤਮਾ ਜਿਹੜੀ ਹੈ ਉਹ ਸਾਡੇ ਹੀ ਇਰਦ ਗਿਰਦ ਰਹੀ ਹੈ, ਸਾਡੇ ਕੋਲ ਹੀ ਰਹੀ ਹੈ। ਔਰ ਪਿਆਰ ਬਹੁਤ ਜ਼ਿਆਦਾ, ਦੇਖੋ ਭਾਜੀ ਨਾਲ ਸਾਡਾ ਬਹੁਤ ਪਿਆਰ ਹੈ। ਇਹਨਾਂ ਕੋਲ ਅਸੀਂ ਬਹੁਤ ਕੁਝ ਸਿੱਖਦੇ ਹਾਂ, ਅਸੀਂ ਵੀ ਇਹਨਾਂ ਕੋਲ ਸਿੱਖ ਕੇ ਇੱਥੋਂ ਤੱਕ ਪਹੁੰਚੇ ਹਾਂ। ਤੇ <clears throat> ਜਿੱਦਾਂ ਅਸੀਂ ਜਾਣਦੇ ਕਿ ਕਾਂਗਰਸ ਪਾਰਟੀ ਨੂੰ ਨਾ ਕੋਈ ਛੱਡ ਨਹੀਂ ਸਕਦਾ। ਕਾਂਗਰਸ ਪਾਰਟੀ ਇੱਕ ਨਰਸਰੀ ਹੈ। ਤੁਸੀਂ ਅੱਜ ਵੀ ਵੇਖ ਲਓ, ਜਿੰਨੇ ਲੋਕ ਅ, ਦੂਜੀਆਂ ਪਾਰਟੀਆਂ 'ਚ ਗਏ ਨੇ, ਉਹ ਇੱਥੋਂ ਹੀ ਤਿਆਰ ਹੋ ਕੇ ਗਏ ਕਾਂਗਰਸ 'ਚੋਂ। ਕਾਂਗਰਸ ਇੱਕ ਬਹੁਤ ਵੱਡੀ ਨਰਸਰੀ ਹੈ ਜਿਸ 'ਚੋਂ ਬੜੇ ਬੜੇ ਵੱਡੇ ਲੀਡਰ ਤਿਆਰ ਹੋਏ ਆ, ਔਰ ਉਹ ਲੀਡਰ ਜਿਹੜੇ ਨੇ ਅੱਜ ਦੂਜੀਆਂ ਪਾਰਟੀਆਂ 'ਚ ਚਲੇ ਗਏ ਆ, ਪਰ ਸਮੇਂ ਦੇ ਨਾਲ ਸਭ ਕੁਝ ਠੀਕ ਹੋਏਗਾ, ਸਮੇਂ ਨਾਲ ਵਾਪਸੀਆਂ ਵੀ ਹੋਣਗੀਆਂ। ਔਰ ਇਹ ਭਰਾ ਸਾਡਾ ਗਿਆ ਹੀ ਨਹੀਂ ਸੀ। ਅਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਵਾਪਸ ਆਇਆ, ਗਿਆ ਹੀ ਨਹੀਂ ਸੀ ਤੇ ਬਸ ਵੈਸੇ ਹੀ ਥੋੜਾ ਜਿਹਾ ਪਿਕਨਿਕ ਮਨਾਉਣ ਜਾਂਦੇ ਨੇ ਨਾ ਬੰਦੇ, ਉੱਦਾਂ ਹੀ ਗਿਆ ਸੀ ਤੇ ਮਨਾ ਕੇ ਵਾਪਸ ਆ ਗਿਆ।